ਸਰ ਮੇਰੀ ਬੇਨਤੀ।
ਮਾਮਲਾ ਕੀ ਹੋਇਆ, ਦੱਸ ਦਿਓ, ਮਾਮਲਾ ਕੀ ਹੋਇਆ ਜੀ?
ਮਾਮਲਾ ਕੀ ਹੈ ਸਰ, ਇਹ ਦੱਸ ਦਿਓ। ਹਾਂਜੀ, ਤੁਹਾਡਾ ਨਾਮ ਕੀ ਹੈ ਤੇ ਕਿੱਥੋਂ ਆਏ ਤੁਸੀਂ?
ਕਿਵੇਂ
ਸਰ, ਮੈਂ ਭਿੱਖੀਵਿੰਡ ਤੋਂ ਹੀ ਹਾਂ ਜੀ ਤੇ ਬਸ ਇਹੀ ਹੀ ਇਸ ਪ੍ਰੋਗਰਾਮ ਵੇਖਣ ਆਏ ਸੀਗੇ ਤੇ ਉੱਥੇ ਮੌਕੇ ਤੇ ਹੀ ਦੇਖਿਆ ਵੀ ਸਰਪੰਚ ਸਾਹਿਬ ਬੈਠੇ ਸੀ ਟੇਬਲ ਤੇ, ਮਿਲ ਰਹੇ ਸੀ ਸਾਰੇ ਪਰ- ਅਹ ਮੈਂਬਰਾਂ ਨੂੰ ਤੇ ਉਹਨਾਂ ਦੋ ਨੌਜਵਾਨ ਨੌਜਵਾਨ ਆਏ, ਉਹਨਾਂ ਨੇ ਪਿੱਛੋਂ ਉਹਨਾਂ ਨਾਲ ਗੋਲੀ ਮਾਰੀ ਤੇ ਗੋਲੀ ਲੱਗੀ ਉਹਨਾਂ ਦੀ।
ਕਿੱਥੋਂ ਦੇ ਸਰਪੰਚ ਸੀ?
ਇਹ ਸਾਰੇ ਵਲਟੋਹਾ ਸ- ਅ, ਪਿੰਡ ਤੋਂ।
ਕਿਹੜੀ ਪਾਰਟੀ ਦੇ?
ਕਾਫੀ ਪਿੰਡ ਮਸ਼ਹੂਰ ਰਿਹਾ। ਉਹ ਬੜੇ ਚੰਗੇ ਇਨਸਾਨ ਸੀਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਕਿਹੜੀ ਪਾਰਟੀ?
ਬੜੇ ਮਤਲਬ ਗਰੀਬ ਬੰਦਿਆਂ ਨੇ ਬੜੀ ਮਾਂ ਹਮਦਰਦੀ ਸੀਗੇ।
ਕਿਹੜੀ- ਕਿਹੜੀ ਪਾਰਟੀ ਦਾ?
ਪਰ ਚਲੋ ਸਰ, ਚਲੋ ਪਾਰਟੀ ਦੇ ਨਾਲ ਸਾਰੇ ਸਾਂਝੀ ਹੁੰਦੀ ਹੈ, ਪਰ ਆਮ ਪਾਰਟੀ ਦੇ ਸਰਪੰਚ ਸੀਗੇ। ਹਾਂਜੀ ਹਾਂਜੀ।
ਇਹਨਾਂ ਨੂੰ ਅ, ਹੋਰ ਇਹਨਾਂ ਦੀ ਅੜਤ ਵੀ, ਇਹਨਾਂ ਨੂੰ ਪਹਿਲਾਂ ਵੀ ਹਮਲਾ ਹੋਇਆ ਤਾਂ?
ਹਾਂਜੀ, ਸੁਣਿਆ ਵੀ ਪਹਿਲਾਂ ਵੀ ਸ਼ਾਇਦ ਨਾ ਥਰੋ ਮਿਲਿਆ।
ਕੋਈ ਐਮਐਲਏ ਵੀ ਮੌਜੂਦ ਸੀ ਅੱਜ ਇੱਥੇ?
ਸਰ, ਉਹ ਤਾਂ ਚਲੋ ਪ੍ਰੋਗਰਾਮ ਤੇ ਚ- ਵੈਸੇ ਚਲੋ ਆਪਾਂ ਇਨਵਾਈਟ ਕਰਦੇ ਆ, ਉਹ ਵੀ ਆ- ਆਏ ਸੀ।
ਕਿਹੜੇ ਐਮਐਲਏ ਸੀ?
ਸਾਡੇ ਸਾਡੇ ਸਰਕਾਰ ਜੋ ਸਰਦਾਰ ਸਰਵ ਸਿੰਘ ਧੁੰਜੀ ਇੱਥੇ ਮੌਜੂਦ ਸੀਗੇ। ਹਾਂਜੀ।
ਕੋਈ ਫਰੋਤੀ ਫਰਾਤੀ ਦਾ ਵੀ ਚੱਲ ਰਿਹਾ ਮਾਮਲਾ ਜੀ?
ਹਾਂਜੀ, ਪਹਿਲਾਂ ਸਾਰਾ ਚੱਲ ਰਿਹਾ ਸੀਗਾ। ਹਾਂਜੀ, ਉਹਨਾਂ ਨੂੰ ਹੋਈ ਥ੍ਰੈਟ ਕੋਈ ਹੋਇਆ ਸੀ। ਹਾਂਜੀ।
ਤਾਂ ਅੱਜ ਜਦੋਂ ਅਹ, ਹਮਲਾਵਰ ਆਏ, ਅੰਦਰ ਆਏ ਪੈਲਸ ਦੇ ਜਾਂ ਬਾਹਰ?
ਅੰਦਰ ਅੰਦਰ ਪੈਲਸ ਜੀ, ਅੰਦਰ।
ਕੰਪਲੇਨ ਤਰਨਤਾਰਨ ਪੁਲਿਸ ਚੱਲਦੀ ਪਈ ਇਹਦੀ?
ਸਰ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ, ਮੈਂ ਝੂਠ ਬੋਲਾਂ, ਮੈਨੂੰ ਪਰ ਜਾਣਕਾਰੀ ਨਹੀਂ ਹੈ।
ਸਰ, ਜੈਸੇ ਜਿੱਦਾਂ ਉਹਨਾਂ ਨੂੰ ਮਤਲਬ ਕਿ ਕੋਈ ਪਹਿਲੇ ਤੋਂ ਸਿਕਿਉਰਿਟੀ ਕੋਈ ਮਿਲੀ ਹੋਈ ਸੀ, ਜਿੱਦਾਂ ਮਤਲਬ ਕਿ ਪਹਿਲੇ ਵੀ ਹਮਲਾ ਹੋਇਆ ਸੀ ਜਾਂ ਕੋਈ ਉਹਨਾਂ ਨਾਲ ਕੋਈ ਸਿਕਿਉਰਿਟੀ ਹੈਗੀ ਸੀ?
ਸਰ, ਸਿਕਿਉਰਿਟੀ ਮਤਲਬ ਆਪਣੀ ਪਰਸਨਲੀ ਉਹਨਾਂ ਰੱਖੀ ਹੋਈ ਥੋੜੀ ਬੜੀ ਆਪਣੇ ਅ, ਫਾਇਦੇ ਅ, ਵਾਸਤੇ, ਮਤਲਬ ਉੱਦਾਂ ਨਹੀਂ ਕੋਈ।
ਕਿੰਨੇ ਬੰਦੇ ਆਏ ਸੀ ਭਾਜੀ ਜਿਨ੍ਹਾਂ ਨੇ?
ਸਰ, ਦੋ ਬੰਦੇ ਸੀਗੇ।
ਕਿਹੜੇ ਰਿਵਾਲਵਰ ਸੀ ਜਾਂ ਕੋਈ ਰਿਵਾਲਵਰ?
ਉਹ ਮੌਕੇ ਤੇ ਭੱਜ ਗਏ ਜੀ। ਹਾਂ।
ਰਿਵਾਲਵਰ ਹੀ ਉਹਨਾਂ ਕੋਲ?
ਸਰ, ਮੈਂ ਤੇ ਮਤਲਬ ਫਾਇਰ ਕਰਨ ਦੀ ਆਵਾਜ਼ ਸੁਣੀ, ਮੈਂ ਤਾਂ ਨਹੀਂ ਮਤਲਬ ਵੇਖਿਆ, ਪਿੱਛੇ ਹੀ ਬੈਠ ਹਾਂ, ਭੇਜਦੇ ਭੱਜਦੇ ਵੇਖੇ।
ਭੱਜਦੇ ਦੇਖੇ ਤੁਸੀਂ?
ਹਾਂਜੀ।
ਬੰਨੇ ਸੀ ਜਾਂ?
ਨਹੀਂ ਨਹੀਂ, ਮੂੰਹ ਨਹੀਂ ਸੀ ਬੰਨੇ ਉਹਨਾਂ ਨੇ।